ਇੱਕ ਨਹੀਂ ਇੱਕ ਤੋਂ ਵੱਧ ਬੰਦਿਆਂ ਦੇ ਵੱਲੋਂ ਇਸ ਬਜ਼ੁਰਗ ਕਿਸਾਨ ਨੂੰ ਮਾਰਿਆ ਗਿਆ ਤੇ ਇਸ ਦੇ ਪਿੱਛੇ ਪੁਲਿਸ ਦੇ ਵੱਲੋਂ ਹੁਣ ਵੱਡੇ ਖੁਲਾਸੇ ਹੋਏ ਨੇ তোমার <laughs> <laughs> ਮਤਲਬ ਕਲਪਰਾਨੀ ਸੁਲਤਾਨਪੁਰ ਵਾਲੇ ਮਹੀਰੇ ਵਿੱਚ ਪੁਲਿਸ ਕੋ ਕੀ ਜਾਣਕਾਰੀ ਹੈ ਕਿ ਸਰਾ ਮਰਡਰ ਹੋਇਆ ਕੀ ਔਰ ਵਿੱਚ ਹਜੇ ਤੱਕ ਕਾਰ ਨਹੀਂ ਉੱਥੇ ਜਿਹੜਾ ਆਪਣਾ ਡਿਸੀਜ਼ ਬੰਦਾ ਹੈ ਬਲਵੀਰ ਹੈ ਨਾ ਉਹ ਕਬੀਰਪੁਰ ਥਾਣੇ ਦੇ ਵਿੱਚ ਇੱਕ ਹੁਸੈਨੀ ਵਾਲਾ ਬੁੱਲੇ ਪਿੰਡ ਹੈ ਉੱਥੇ ਦਾ ਰਹਿਣ ਵਾਲਾ ਹੈ ਉਹਦੀ ਇੱਕ ਪਰਸਨਲ ਐਨਿਮੀਟੀ ਤੁਸੀਂ ਕਹਿ ਸਕਦੇ ਹੋ ਇੱਕ ਬੰਦੇ ਦੇ ਨਾਲ ਹੈ ਜਿਹੜਾ ਲਖਮੀ ਹੈ ਨਾ ਉਸਕੇ ਉਹਦੇ ਵਾਈਫ ਦੇ ਨਾਲ ਰਿਲੇਟਿਡ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਤੇ ਜਿਹੜਾ ਬੰਦਾ ਜਿਸ ਬੰਦੇ ਨੇ ਮਾਰਿਆ ਅਲਕੀ ਨੇ ਉਹਦੀ ਨਾਲ ਲਿਸਟ ਰਿਲੇਸ਼ਨਸ਼ਿਪ ਸੀ। ਕੱਲ ਰਾਤੀ 8:30 ਵਜੇ ਇਹਨਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ ਹੈ। 8:30 ਵਜੇ ਤੋਂ ਬਾਅਦ ਸ਼ਰਾਬ ਪੀ ਕੇ ਇਹ ਵੜ ਚਲ ਗਿਆ। ਬੰਦਾ ਉਹਨੇ ਦੁਬਾਰਾ ਇਹਨੂੰ ਬੁੜਾਇਆ ਰਾਤ ਦੇ 1:30 ਵਜੇ ਕਿ ਤੁਸੀਂ ਵਾਪਸ ਆਓ। ਫਿਰ ਉੱਥੇ ਇਹ ਵਾਰਦਾ ਹੋਈ ਹੈ। ਉਹਦੇ ਵਿੱਚ ਤੇ ਇਨਕੀ ਪਰਸਨਲ ਲੰਡਿਮਿਟੀ ਪੈਸੇ ਦਾ ਲੈਣ-ਦੇਣ ਕਰਕੇ ਉਹ ਬੰਦੇ ਨੇ ਇਹਦਾ ਮਰਡਰ ਕਰਤਾ। ਇਹ ਦੋਨੋਂ ਕਿਸਾਨ ਸਨ। ਇੱਕ ਸੰਜੋਤਥ ਬੰਦੀ ਦੂਸਰਾ ਹੈ ਬੜਾ ਗਰੀਬ ਬੰਦਾ ਹੈ ਜਿਹਨੂੰ ਮਾਰਿਆ ਹੈ ਇਹਨਾ ਉਹ ਬੜਾ ਗਰੀਬ ਬੰਦਾ ਹੈ ਲੇਕਿਨ ਫਿਰ ਵੀ ਦੋਨੋਂ ਕੇ ਦੋਨੋਂ ਐਗਰੀਕਲਚਰਲ ਮਸਲੇ ਸੇ ਸੰਬੰਧਿਤ ਹੈ ਕਿ ਕਿਸਾਨੋ ਵੀ ਫੈਮਲੀ ਬੈਕਗ੍ਰਾਉਂਡ ਚ ਫੈਮਲੀ ਚੋਂ ਹਮ ਫੈਮਲੀ ਦੇ ਵਿੱਚ ਇੱਥੇ ਲਖਵੀਰ ਦਾ ਜਿਹੜਾ ਬੰਦੇ ਨੇ ਮਾਰਿਆ ਉਹਦਾ ਇੱਕ ਲੜਕਾ ਹੈਗਾ ਉਹ ਵੀ ਹੈ ਨਾਲ ਉਹਦੇ ਇੱਕ ਉਸਕਾ ਫਰੈਂਡ ਹੈਗਾ ਜਿਹੜਾ ਮਤਲਬ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਟੋਟਲ ਕਿੰਨੇ ਬੰਦੇ ਇਨਵੋਲਵ ਹੈ दूजे पास जो है वह बंद है वाइफ नाल सी और वाइफ ने भी फोन आया कि इन भेज सो दिस वॉज द है बाकी द मैटर इज अंडर इनवैसिगे जैसे जैसे इनवैसिगे प्रोसीड करेगी अभी तुम दस हाँ जी वी हैव अरेस्टेड लखवीर है ना जो बंदा मेन है फिलहाल वो अरेस्ट बाकी फरदर डिटेल्स मेरा नाम निर्मल सिंह माल है जी ਇਹ ਜਿਹੜੀ ਮੰਦਪਾਗੀ ਨਾ ਉਹ ਮੇਰੇ ਪੂਆ ਜੀ ਦਾ ਬੇਟਾ ਸੀ ਸਰਦਾਰ ਬਲਵੀਰ ਸਿੰਘ ਜਿਨ੍ਹਾਂ ਦਾ ਰਾਤ ਕੋਈ ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ ਰਾਤ 8:00 ਵਜੇ ਘਰ ਆਏ ਸੀਗੇ ਘਰ ਆ ਕੇ ਇੱਕ ਰਾ ਪਤਾ ਲੱਗਾ ਨੋ ਨਾਨੀ ਤੋਂ ਵੀ ਸੌਂ ਗਏ ਸੀਗੇ ਉਸ ਤੋਂ ਬਾਅਦ ਕੋਈ ਉਹਨਾਂ ਨੂੰ ਫੋਨ ਕਾਲ ਆਉਂਦੀ ਆ ਫੋਨ ਕਾਲ ਕਾਲ ਤੇ ਉਹ ਜਾਂਦੇ ਆ ਰਾਤ ਵਾਪਸ ਨਹੀਂ ਆਉਂਦੇ ਸਵੇਰੇ ਪਤਾ ਕਰਨ ਤੇ ਸਾਨੂੰ ਪਤਾ ਲੱਗਾ ਕਿਸੇ ਵਿਅਕਤੀ ਦਾ ਕਾਲ ਆਈ ਹੈ ਉਹ ਕਹਿੰਦੇ ਜੀ ਤੁਹਾਡੀ ਮੋਟਰ ਤੇ ਉਹਨਾਂ ਦਾ ਕਤਲ ਹੋਇਆ ਪਿਆ ਉੱਥੋਂ ਸਾਨੂੰ ਪਤਾ ਲੱਗਾ ਵੀ ਉਹ ਉਹਨਾਂ ਦਾ ਰਾਤ ਕਿਸੇ ਨੇ ਬੁਲਾ ਕੇ ਫੋਨ ਤੇ ਕਤਲ ਕਰ ਦਿੱਤਾ ਦੱਸ ਰਹੇ ਕਿ ਕੋਈ ਪੈਸਿਆਂ ਦਾ ਵੀ ਲੈਣ-ਦੇਣ ਸੀ ਜਿਹਦੇ ਨਾਲ ਇਤਨੀ ਪੈਸਿਆਂ ਦਾ ਪੈਸਿਆਂ ਦਾ ਵੀ ਇਦਾਂ ਆ ਫਾਈਨੈਂਸ਼ਲੀ ਕੈਮ ਸੀਗੇ ਬੇਟਾ ਇੱਕ ਫੌਜ ਚਾ ਇੱਕ ਬੇਟਾ ਇੰਗਲੈਂਡ ਦਾ ਨੋਵ ਇੰਗਲੈਂਡ ਦਾ ਫਾਈਨੈਂਸ਼ਲੀ ਕੈਮ ਸੀਗੇ ਪੈਸਿਆਂ ਦਾ ਤੇ ਪਿੰਡਾਂ ਦੇ ਵਿੱਚ ਲੈਣ-ਦੇਣ ਹੁੰਦਾ ਹੀ ਆ ਵੀ ਮੰਨ ਲਓ ਕਾਫੀ ਪੈਸੇ ਜਿਹੜੇ ਲੋਕਾਂ ਨੂੰ ਦਿੱਤੇ ਹੋਏ ਸੀਗੇ ਜਿਹੜੇ ਪਿੰਡ ਦੇ ਵਿੱਚ ਉਹਨੂੰ ਪੈਸਾ ਕੋਈ ਕਾਰਨ ਬਣਿਆ ਜਾਂ ਕੋਈ ਹੋਰ ਕੋਈ ਕਾਰਨ ਬਣਿਆ ਉਹਦਾ ਹਜੇ ਇਨਵੈਸਟੀਗੇਸ਼ਨ ਦੇ ਅਧੀਨ ਆ ਉਹ ਇਨਵੈਸਟੀਗੇਸ਼ਨ ਦੱਸੇਗੀ ਕੀ ਬੰਦਾ ਕੋਈ ਹੋਣਕ ਪੀਰ ਇਨਵੈਸਟੀਗੇਸ਼ਨ ਪੂਰਤ ਪਹੁੰਚੀ ਹੋ ਕੇ ਕਿ ਕੋਈ ਉਹਦੇ ਵਿੱਚ ਸਾਹਮਣੇ ਤੱਕ ਸਾਹਮਣੇ ਆਇਆ ਅ ਆਪਣੇ ਐਸਐਚਐਸ ਆਪਣੇ ਕਬੀਰਪੁਰ ਡੀਐਸਪੀ ਸੁਲਤਾਨਪੁਰ ਲੋਧੀ ਮੌਕੇ ਤੇ ਪਹੁੰਚੇ ਸੀਗੇ ਇੱਕ ਬੰਦਾ ਸਾਨੂੰ ਪਤਾ ਲੱਗਾ ਵੀ ਕੋਈ ਉਹਨਾਂ ਨੇ ਸ਼ੱਕ ਦੇ ਡੇਰ ਤੇ ਲਗਾਇਆ ਉਹਨੂੰ ਹੁਣ ਕੀ ਇਨਵੈਸਟੀਗੇਸ਼ਨ ਕਰ ਤੇ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕੀ ਬਣਦਾ ਹੈ ਹਥਿਆਰ ਪਿਆ ਸਤਲਜ ਦੇ ਵਿੱਚ ਹਥਿਆਰ ਉਹਦੇ ਹੋਵੇ ਹਥਿਆਰ ਇੱਕ ਜਦੋਂ ਅਸੀਂ ਗਏ ਆ ਉੱਥੇ ਕ੍ਰਾਈਮ ਸੀਨ ਤੇ ਇੱਕ ਖਾੜੇ ਦੇ ਵਿੱਚ ਲੱਗੇ ਜਿਹੜਾ ਮੋਟਰ ਵਾਲਾ ਚਲਾ ਹੁੰਦਾ ਉਹਦੇ ਵਿੱਚ ਤੇ ਤਕੂਆ ਤਕੂਆ ਪਿਆ ਸੀਗਾ ਉਹਦੇ ਵਿੱਚ ਇੱਕ ਟਕੂਆ ਪਿਆ ਸੀਗਾ ਹੁਣ ਉਹ ਟਕੂਆ ਜਿਹੜਾ ਮੰਨ ਲਓ ਜਿਹੜੇ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਆ ਉਹਨਾਂ ਦਾ ਜਾਂ ਕਿਸੇ ਹੋਰ ਦਾ ਜਾਂ ਕਿਸ ਤਰ੍ਹਾਂ ਉਹ ਇਨਵੈਸਟੀਗੇਸ਼ਨ ਦੇ ਦੀਨ ਆ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਬੜਾ ਬੇਰਹਿਮੀ ਦੇ ਨਾਲ ਜਿਹੜਾ ਬਿਲਕੁਲ ਅਸਲ ਦੇ ਵਿੱਚ ਕਤਲ ਤੇ ਹੁੰਦਾ ਹੀ ਬੇਰਮੀ ਨਾਲਾ ਇਹ ਤਾਂ ਜਿਹੜਾ ਬੇਰਮੀ ਜਿਹੜਾ ਇਨਸਾਨ ਮੰਨ ਲਓ ਆਪਣੀ ਇਨਸਾਨੀਅਤ ਮਾਰ ਕੇ ਕਿਸੇ ਨੂੰ ਮਾਰਦਾ ਆ ਕਿਸੇ ਪਸ਼ੂ ਨੂੰ ਛੋਟਾ ਨਹੀਂ ਮਾਰਿਆ ਜਾਂਦਾ ਜਿੰਨੇ ਵੀ ਕੀਤਾ ਉਹਨੇ ਪੱਥਰ ਦੇ ਲੋਕੇ ਕੀਤਾ ਆ ਜਿਹੜੇ ਉਹਨਾਂ ਦੇ ਉੱਤੇ ਅਸੀਂ ਹੁਣ ਦੇਖਿਆ ਟਾਕਾ ਸਰੀਰ ਦੇ ਉੱਤੇ ਧੌਣ ਦੇ ਉੱਤੇ ਟਾਕਾ ਸਿਰ ਸਾਰਾ ਫਿਸਿਆ ਪਿਆ ਬਹੁਤ ਬੇਰਮੀ ਨਾਲ ਜਿਦਾਂ ਕੁਦਰਕਸ਼ਿਸ਼ ਵੀ ਇਤਿਹਾ ਬੰਦਾ ਕਰ ਸਕਦਾ ਹੈ ਜਰਨੈਲ ਸਿੰਘ ਸਨੋਂ ਸਰਦਾਰ ਮਹਿੰਦਰ ਸਿੰਘ ਪਿੰਡੋਂ ਸੈਣਪੁਰ ਬੂਲੇ ਬਾਹਰ ਡੇਰਾ ਅੱਜ ਰਾਤ ਸਾਡਾ ਭਾਂਜਾ ਹੀ ਸਰਦਾਰ ਬਲਵੀਰ ਸਿੰਘ ਸਾਨੋਂ ਸਰਦਾਰ ਰੇਸ਼ਮ ਸਿੰਘ ਉਹਨਾਂ ਨੂੰ ਰਾਤ ਇੱਥੋਂ ਕੋਈ ਘਰੋਂ ਬੁਲਾ ਕੇ ਲੈ ਗਏ ਇਹ ਨਹੀਂ ਪਤਾ ਕਿ ਹੁਣ ਕਿੰਨੇ ਵਜੇ ਰਾਤ ਬੁਲਾ ਕੇ ਲਗਾਏ ਨੇ ਔਰ ਉਹਨਾਂ ਨੂੰ ਲਿਜਾ ਕੇ ਇੱਥੋਂ 2 1.5 ਤੋਂ 2 ਕਿਲੋਮੀਟਰ ਇੱਕ ਬਾਹਰ ਮੋਟਰੇ ਮੋਟਰਾਂ ਵੀ ਜਿਹੜੀਆਂ ਇਹਨਾਂ ਦੀਆਂ ਤਿੰਨ ਭਰਾਵਾਂ ਦੀਆਂ ਸਰਦਾਰ ਵਿਰਸਾ ਸਿੰਘ ਬਲਵੀਰ ਸਿੰਘ ਤੇ ਜਗਰਾਜ ਸਿੰਘ ਦੀਆਂ ਔਰ ਇੱਕ ਮੋਟਰ ਤੇ ਲਾ ਕੇ ਉਹਨੂੰ ਜਿਹੜਾ ਇਹਦਾ ਉਹਨੂੰ ਉਹਨੂੰ ਸਟਾ ਸਟਾ ਲਾ ਕੇ ਔਰ ਉਹਦਾ ਜਿਹੜਾ ਇਹ ਗਾਲ ਤੋਂ ਬੰਨਿਆਂ ਤੋਂ ਵੱਡ ਕੇ ਥੋੜਾ ਜਿਹਾ ਹੀ ਹੁਣ ਗੱਲ ਜਿਹੜਾ ਆ ਤੇ ਉਹਦਾ ਰਾਤ ਇਹ ਜਿਹੜਾ ਇਹਨੂੰ ਕੋਈ ਉਹ ਮਾਰ ਗਿਆ ਤੇ ਹੁਣ ਜਿਹੜੀ ਉਹ ਸੇਰੇ ਸੇਰੇ ਅਸੀਂ ਉਹਦੀ ਭਾਲ ਕੀਤੀ ਵੀ ਉਹਨੂੰ ਪਤਾ ਕਰੀਏ ਵੀ ਕਿੱਥੇ ਜਦੋਂ ਘਰੇ ਆ ਹੀ ਨਹੀਂ ਸੀ ਤੇ ਉਸ ਤੋਂ ਬਾਅਦ ਫਿਰ ਉਧਰੋਂ ਜਿਹੜੇ ਮੋਟਰ ਤੇ ਕੋਈ ਸਿੰਘ ਗਿਆ ਉਹਨੇ ਵੇਖਿਆ ਵੀ ਉਹ ਜਿਹੜਾ ਉੱਥੇ ਉਹਦਾ ਮਟਰ ਹੋਇਆ ਸੀ ਰਾਤ ਇਹ ਕਰਕੇ ਉਹਨਾਂ ਨੇ ਮੁੜ ਕੇ ਦੱਸਿਆ ਫਿਰ ਸਾਰੇ ਉੱਥੇ ਗਏ ਆ ਹੁਣ ਪੀਸ ਜਿਹੜੀ ਉਹ ਡੀਐਸਪੀ ਸਰ ਸੁਲਤਾਨਪੁਰ ਲੋਧੀ ਔਰ ਐਸਐਚਓ ਥਾਣਾ ਕਬੀਰਪੁਰ ਉਹ ਜਿਹੜੇ ਆਏ ਨੇ ਤਹਿਕੀਕਾਤ ਕਰ ਰਹੇ ਨੇ ਹੋਰ ਤਹਿਕੀਕਾਤ ਹੁਣ ਪਤਾ ਲੱਗੂਗਾ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰਿਆ ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ ਔਰ ਪ੍ਰਸ਼ਾਸਨ ਤੋਂ ਹੀ ਪੁਰਜਰ ਮੰਗ ਕਰਦੇ ਆ ਵੀ ਇਹਦਾ ਜਿਹੜਾ ਕਾਤਲ ਨੇ ਉਹਨਾਂ ਨੂੰ ਲੱਭ ਕੇ ਪਤਾ ਕਰਕੇ ਤੇ ਉਹਨਾਂ ਤੇ ਜਿਹੜੀ ਬੰਦੀ ਕਾਨੂੰਨੀ ਕਰਾਈ ਸਭ ਤੋਂ ਸਖਤ ਕਾਰਵਾਈ ਕੀਤੀ ਜਾ ਕੌਣ ਕੌਣੇ ਕਰਦੇ ਵਿੱਚ ਕੌਣ ਕੌਣੇ ਘਰ ਦੇ ਵਿੱਚ ਇਹਦੇ ਦੋ ਬੇਟੇ ਨੇ ਇੱਕ ਬੇਟਾ ਤੇ ਨੋਹ ਜਿਹੜੀ ਇੰਗਲੈਂਡ ਨੇ ਦੂਸਰਾ ਬੇਟਾ ਜਿਹੜਾ ਉਹ ਫੌਜ ਉਹ ਹੈਗਾ ਫੌਜੀ ਏ ਤੇ ਘਰ ਦੇ ਵਿੱਚ ਇੱਕ ਪੋਤਰਾ ਏ ਤੇ ਇਹਨਾਂ ਦੀ ਨੋਹ ਏ ਤੇ ਇਹ ਆਬਲ ਵੀਰ ਸਿੰਘ ਸੀ ਤੇ ਹਥਿਆਰ ਵੀ ਮੌਕੇ ਤੇ ਬਰਾਮਦ ਹੋਇਆ ਜਿੰਦੇ ਕੋਈ ਹਥਿਆਰ ਜਿਹੜਾ ਉਹ ਹੋਰ ਤਾਂ ਨਹੀਂ ਕੋਈ ਬਰਾਮਦ ਹੋਇਆ ਇੱਕ ਟਕੂੜਾ ਹੁੰਦਾ ਹੈ ਟਕੂੜਾ ਉਹ ਟਕੂੜਾ ਜਿਹੜਾ ਇੱਥੋਂ ਬਰਾਮਦ ਹੋਇਆ ਹੈ ਬਾਕੀ ਜਿਹੜਾ ਉਹ ਜਿਵੇਂ ਸੱਤਾਂ ਲੱਗੀਆਂ ਬਾਕੀ ਉਹ ਪੁਲਿਸ ਜਿਹੜੀ ਉਹ ਤਕੀਕਾਤ ਕਰੇਗੀ ਉਹ ਤੋਂ ਸਾਰਾ ਪਤਾ ਲੱਗੇਗਾ ਵੀ ਕਿਹੜੇ ਹਥਿਆਰ ਨਾਲ ਉਹਨੂੰ ਮਾਰਿਆ ਗਿਆ ਗਲ ਵਢਿਆ ਗਿਆ ਕਿਹੜੇ ਹਥਿਆਰ ਨਾਲ ਨਿਸ਼ਾਨ ਜਿਹੜਾ ਉਹਦਾ ਇੱਕ ਤਾਂ ਸਿਰ ਸਾਰਾ ਜਿਹੜਾ ਉਹ ਫਿਸਿਆ ਪਿਆ ਸਿਰ ਵਢਿਆ ਤੇ ਇੱਕ ਜਿਹੜਾ ਇਹ ਗਲਾ ਜਿਹੜਾ ਇਹ ਦੋਵਾਂ ਬੰਨਿਆਂ ਤੋਂ ਗਲਾ ਇਧਰੋਂ ਵੀ ਕੱਟਿਆ ਇਧਰੋਂ ਦੋਵਾਂ ਦੇ ਸਾਈਡਾਂ ਤੋਂ ਜਿਹੜਾ ਉਹ ਗਲਾ ਕੱਟਿਆ ਕੋਈ ਦੁਸ਼ਮਣੀ ਕੁਛ ਨਾ ਵਜ੍ਹਾ ਰੰਜਿਸ਼ ਕੋ ਸਾਹਮਣੇ ਇਹੀ ਹਜ ਤੱਕ ਲੇਖੋ ਕਿਸੇ ਨਾਲ ਉਹਦੀ ਦੁਸ਼ਮਣੀ ਨਹੀਂ ਸੀ ਕਿਸੇ ਨਾਲ ਕੋਈ ਸਾਨੂੰ ਤਾਂ ਹਾਇ ਨਹੀਂਗਾ ਵੀ ਕੋਈ ਉਹਦੀ ਰੰਜਿਸ਼ ਸੀ ਕਿਸੇ ਨਾਲ ਤੇ ਬਾਕੀ ਉਹ ਜਿਹੜਾ ਕਈਆਂ ਬੰਦਿਆਂ ਨਾਲ ਪੈਸਿਆਂ ਦਾ ਲਾਇਨ ਦੇਣ ਨਹੀਂ ਆਏ ਸੀ ਹੁਣ ਇਹ ਇਹ ਕੁਝ ਨਹੀਂ ਕਹਿ ਸਕਦੇ ਵੀ ਕਿਉਂਕਿ ਕਿਉਂਕਿ ਪੁਲਿਸ ਤੈਕੀ ਕਾਰ ਕਰ ਰਹੀ ਏ ਵੀ ਉਹਨੂੰ ਕੀ ਨੂੰ ਫੋਨ ਕੀਤਾ ਉਹਨੇ ਕੀਦੇ ਫੋਨ ਉਹਨੂੰ ਆਏ ਆ ਰਾਤ ਤੇ ਉਹਨਾਂ ਤੋਂ ਜਿਹੜਾ ਵੀ ਉਹ ਸਾਰਾ ਚਾਨਣ ਹੋਏਗਾ ਪੁਲਿਸ ਜਿਹੜੀ ਉਹ ਦੱਸੇਗੀ ਹੁਣ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰ ਤੇ ਕਿੰਨੇ ਮਾਰੇ